ਜੈ ਜੀ, ਕੀ ਹਾਲ ਚਾਲ?
Good evening sir, welcome sir, ਬਹੁਤ ਬਹੁਤ।
ਐਸਐਸਪੀ ਸਾਹਿਬ ਤੋਂ ਮੈਂ ਨਾ ਜੇ ਹਾਈ ਕੋਰਟ ਹੀ
ਹਾਈ ਕੋਰਟ ਹੀ ਨੇ ਸਰ, ਹੁਣ ਵੀ ਫੋਨ ਆਇਆ।
ਐਸਪੀ ਨਹੀਂ ਆਇਆ?
ਵੰਦੇ ਮਾਤਰਮ। ਸੁਜਲਾਮ ਸੁਫਲਾਮ ਮਲਯਜ ਸ਼ੀਤਲਾਮ ਸਸਯ ਸ਼ਾਮਲਾਮ ਮਾਤਰਮ ਵੰਦੇ ਮਾਤਰਮ। ਉਹਨਾਂ ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਡੇਰਾਬੱਸੀ ਦੀ ਸਮੂਹ ਐਨਜੀਓਜ਼, ਗ੍ਰਾਮ ਪੰਚਾਇਤ
ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਆਈਪੀਐਸ ਸਰ ਦਾ ਇੱਥੇ ਆਉਣ ਤੇ ਡੀਆਈ ਸਾਹਿਬ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਸਰ। ਸਾਰਾ ਸਬ ਡਿਵੀਜ਼ਨ ਡੇਰਾਬੱਸੀ, ਜ਼ੀਰਕਪੁਰ ਤੇ ਸਾਰੇ ਸਾਡੇ ਐਸਐਚਓ ਸਾਨੂੰ welcome ਕਰਦੇ ਨੇ। ਤੇ ਪਬਲਿਕ ਜਿਹੜੀ ਆਈ ਹੈ ਅੱਜ, ਜਿੰਨੀ ਵੀ ਪਬਲਿਕ, ਸਰ ਦੇ ਇੱਕ ਵਾਰ ਤੇ ਜਦੋਂ ਪਤਾ ਲੱਗਿਆ ਵੀ ਸਰ ਨੇ ਪਬਲਿਕ ਮੀਟਿੰਗ ਰੱਖੀ, ਅਸੀਂ ਉਹਨਾਂ ਦਾ ਵੀ thanks ਕਰਦੇ ਹਾਂ। ਐਸਐਸਪੀ ਸਾਹਿਬ ਸਾਡੇ ਮੋਹਾਲੀ ਸ਼੍ਰੀ ਦੀਪਕ ਪਾਰਕ ਜੀ ਆਈਪੀਐਸ, ਉਹ ਹਾਈ ਕੋਰਟ ਬਿਜ਼ੀ ਨੇ, ਆ ਨਹੀਂ ਸਕੇ, ਮਸ਼ਰੂਫ ਨੇ। ਐਸਪੀ ਰੂਰਲ ਸਾਹਿਬ ਵੀ ਉੱਥੇ ਹੀ ਨੇ ਤੇ they are trying ਵੀ ਆ ਜਾਣ ਤੇ ਪਹੁੰਚ ਗਏ। ਤੇ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਲਈ ਮੈਂ ਸਰ ਤੋਂ ਇਜਾਜ਼ਤ ਲੈਣਾ ਤੇ ਜਿਹੜੀਆਂ ਵੱਖ-ਵੱਖ ਐਸੋਸੀਏਸ਼ਨਸ ਨੇ ਉਹ ਸਰ ਨਾਲ, ਕਿਉਂਕਿ ਸਰ ਬੀਇੰਗ ਐਨ ਡੀਐਸਪੀ ਡੇਰਾਬੱਸੀ ਬਹੁਤ ਲੰਮਾ ਸਮਾਂ ਰਹੇ ਨੇ, ਤਾਂ ਕਰਕੇ ਇੱਥੇ ਦੇ ਅਹ, ਨਾਲ ਬਹੁਤ ਲਗਾਓ ਆ ਤੇ ਪਬਲਿਕ ਨੂੰ ਵੀ ਬਹੁਤ ਪਿਆਰ ਆ, ਜੋ ਸਾਨੂੰ ਸਾਰਿਆਂ ਨੂੰ ਪਤਾ। ਤੇ ਮੈਂ Industrial Association, Lions Club, Rotary Club ਤੇ ਆਪਣੇ ਸਰਪੰਚ ਸਾਹਿਬਾਨ ਤੇ ਯੂਥ ਦੇ ਜਿਹੜੇ ਆਏ ਨੇ, ਉਹਨਾਂ ਨੂੰ ਕਹੂੰਗਾ ਵੀ ਸਾਨੂੰ welcome ਕਰ ਲੈਣ ਤੇ ਜਿਹਨੇ ਵੀ ਦੋ ਲਫ਼ਜ਼ ਬੋਲੇ ਬੋਲੋ, ਤਾਂ ਜੋ ਆਪਣਾ ਪ੍ਰੋਗਰਾਮ ਸ਼ੁਰੂ ਕਰ ਸਕੀਏ।
ਡੀਆਈਜੀ ਸਾਹਿਬ, ਭੁੱਲਰ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ। ਮੈਂ ਸਰਸੇਣੀ ਪਿੰਡ ਤੋਂ ਸਰਪੰਚ ਮਨਜੀਤ ਸਿੰਘ। ਸਾਡੇ ਪਿੰਡ ਜਿਹੜੀ ਅੱਜ ਕੱਲ੍ਹ ਸਾਰੀ ਸਰਵਿਸ ਬੱਸਾਂ ਦੀ, ਗ- ਕਾਰਾਂ ਦੀ ਜਿੰਨੀ ਵੀ ਟ੍ਰੈਫਿਕ ਹੈ, ਸਰਸੀਣੀ ਪਿੰਡ ਨੂੰ ਹੋ ਕੇ ਜਾ ਰਹੀ ਹੈ ਜੀ। ਪਰ ਸਾਡੇ ਇੱਕ ਬੜੀ ਪ੍ਰੋਬਲਮ ਹੋਈ ਹੋਈ ਹੈ, ਸਵੇਰੇ ਸ਼ਾਮ ਇੰਨਾ ਧੱਕਾ ਪੈਂਦਾ। ਸਾਨੂੰ ਇੱਕ ਰਿਕੁਐਸਟ ਹੈ, ਇੱਥੇ ਇੱਕ ਮੁਲਾਜ਼ਮ ਸ਼ਾਮ ਨੂੰ ਦੋ ਘੰਟੇ ਲੋੜ ਹੈ, ਨਹੀਂ ਤਾਂ ਕਈ ਵਾਰੀ ਫਾਟਕ ਦੀ ਪ੍ਰੋਬਲਮ ਆ ਜਾਂਦੀ ਹੈ। ਪ੍ਰੋਬਲਮ ਕਰਕੇ ਹੀ ਕਈ ਵਾਰੀ ਗੱਡੀਆਂ ਉਧਰ ਫਾਟਕ ਗਿਰ ਜਾਂਦਾ, ਗੱਡੀ ਵਿੱਚ ਫਸਣ ਵਾਲਾ ਕੰਮ ਹੈ, ਬਹੁਤ ਵੱਡਾ ਐਕਸੀਡੈਂਟ ਵੀ ਹੋ ਸਕਦਾ। ਸੋ ਰਿਕੁਐਸਟ ਹੈ ਜੀ ਸਾਨੂੰ ਉੱਥੇ ਸਾਨੂੰ ਸ਼ਾਮ ਨੂੰ ਦੋ ਘੰਟੇ, ਸਵੇਰੇ ਦੋ ਘੰਟੇ, ਸ਼ਾਮ ਨੂੰ, ਰਾਤ ਜਿੱਦਾਂ ਧੁੰਦ ਸੀ, ਉੱਥੇ ਐਕਸੀਡੈਂਟ ਵੀ ਹੋਇਆ ਇੱਕ ਦੋ। ਸੋ ਰਿਕੁਐਸਟ ਹੈ ਸਾਨੂੰ ਇੱਕ ਸ਼ਾਮ ਨੂੰ ਇੱਕ ਮੁਲਾਜ਼ਮ ਉੱਥੇ ਖੜ੍ਹ ਜੇ ਤਾਂ ਕਿ ਉਹ ਟ੍ਰੈਫਿਕ ਨੂੰ ਕ੍ਰਾਸ ਕਰ ਸਕੇ।
ਤੇ ਇੱਥੇ ਪਹੁੰਚਣ ਤੇ ਅਸੀਂ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ ਜੀ। ਸਾਡੇ ਪਿੰਡ ਜੀ ਬਹੁਤ ਹੀ ਜ਼ਿਆਦਾ ਪਹਿਲਾਂ ਨਸ਼ਾ ਵਿਕਦਾ ਜੀ। ਬਰਾੜ ਸਾਹਿਬ ਦੇ ਆਉਣ ਤੋਂ ਪਹਿਲਾਂ ਮੈਂ ਕਾਰਕੋਰ ਪਿੰਡ ਤੋਂ ਸਰਪੰਚ ਹਾਂ ਜੀ। ਸ ਜਿੱਦਣ ਦੇ ਬਰਾੜ ਸਾਹਿਬ ਸਾਡੇ ਇੱਥੇ ਆਏ ਆ ਜੀ, ਸਾਡਾ ਬਹੁਤ ਹੀ ਮਤਲਬ ਕਿ ਕੰਟਰੋਲ ਹੋ ਗਿਆ ਜੀ। ਤਕਰੀਬਨ ਐ ਮੰਨ ਕੇ ਚੱਲੋ ਜੀ ਜ਼ੀਰੋ ਪਰਸੈਂਟ ਹੋ ਗਿਆ ਜੀ। ਸਾਨੂੰ ਮਤਲਬ ਕਿ ਥੋੜ੍ਹੀ ਦੇਰ ਬਰਾੜ ਸਾਹਿਬ ਦੀ ਹੋਰ ਡਿਊਟੀ ਲਾ ਕੇ ਰੱਖਿਓ ਜੀ, ਸਾਡਾ ਬਹੁਤ ਸੁਧਾਰ ਹੋ ਜਾਊਗਾ ਜੀ। ਸਾਡੇ ਪਿੰਡ 'ਚੋਂ ਬਹੁਤ ਨਰਕ ਨਿਕਲ ਗਿਆ ਜੀ, ਬਹੁਤ ਜ਼ਿਆਦਾ ਜੀ।
ਸਾਹਿਬਾਨ ਸਭ ਦਾ ਇੱਥੇ ਅਸੀਂ welcome ਕਰਦੇ ਹਾਂ ਜੀ। ਤਾਂ ਇੱਕ ਸਾਡੀ ਇੱਕ ਸਮੱਸਿਆ ਹੈ ਜੀ ਜ਼ੀਰਕਪੁਰ ਦੇ ਵਿੱਚ ਜੀ। ਅ, ਸਾਡੇ ਪਟਿਆਲਾ ਇੱਕ ਜਿਹੜਾ ਰੋਡ ਹੈ ਜੀ, ਉੱਥੇ ਲਾਈਟ ਪਹਿਲਾਂ ਤਾਂ ਲਾਈਟ ਨਹੀਂ ਸੀ ਹੈਗੀ। ਸਾਡੇ ਮਾਣਯੋਗ ਐਮਐਲਏ ਸਾਹਿਬ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਨੇ ਉੱਥੇ ਲਾਈਟਾਂ ਲਵਾ ਕੇ ਉਹ ਬਹੁਤ ਸੁਖਾਲਾ ਕਰਤਾ। ਸਰ, ਬੇਨਤੀ ਹੋਣੀ ਹੈ ਜੀ, ਸ਼ਾਮ ਦੇ ਟਾਈਮ ਅੱਠ ਵਜੇ ਤੋਂ ਬਾਅਦ ਲਾਈਟਾਂ ਤਾਂ ਚੱਲਦੀਆਂ ਰਹਿੰਦੀਆਂ, ਪਰ ਉੱਥੇ ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਹੁੰਦੇ। ਤਾਂ ਉੱਥੇ ਲਾਈਟ ਦੇ ਵਿੱਚ ਹੋਣ ਦੇ ਬਾਵਜੂਦ ਵਿੱਚ ਗ੍ਰੀਨ ਹੈ ਜਾਂ ਰੈੱਡ ਹੈ, ਲੋਕ ਵਿੱਚ ਆ ਕੇ ਵੱਜਦੇ ਆ, ਲੜਾਈਆਂ ਝਗੜੇ ਹੁੰਦੇ ਆ। ਸਰ, ਬੇਨਤੀ ਹੈ ਕਿ ਦੋ ਘੰਟੇ ਸਾਨੂੰ ਅੱਠ ਤੋਂ ਦਸ ਵੀ ਉੱਥੇ ਮੁਲਾਜ਼ਮ ਮਿਲ ਜਾਣ, ਦੋ ਜਾਂ ਚਾਰ ਮੁਲਾਜ਼ਮ ਮਿਲ ਜਾਣ, ਤਾਂ ਸਰ ਉੱਥੇ ਜਿਹੜੀ ਪਬਲਿਕ ਨੂੰ ਪਰੇਸ਼ਾਨੀ ਆਉਂਦੀ ਹੈ ਸਰ, ਉਹਦਾ ਹੱਲ ਹੋ ਜਾਊਗਾ। ਬਾਕੀ ਸਰ, ਇੱਕ ਬੇਨਤੀ ਹੋਰ ਹੈ, ਜਿਸ ਤਰ੍ਹਾਂ ਸਭ ਕਹਿ ਰਹੇ ਨੇ ਵੀ ਬਰਾੜ ਸਾਹਿਬ ਬਾਰੇ ਕਿ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਬਰਾੜ ਸਾਹਿਬ ਸਾਡੇ ਡੇਰਾਬੱਸੀ ਹਲਕੇ ਜਿਸ ਤਰ੍ਹਾਂ ਮਾਣ ਵਧਾਇਆ।
ਇਸ ਇਲਾਕੇ ਦੇ ਸਾਰੇ ਦੋਸਤ, ਪ੍ਰੈਸ ਵਾਲੇ ਸਾਰੇ ਦੋਸਤ, ਸਾਰੇ ਇੰਡਸਟਰੀਲਿਸਟ, ਸਾਰਾ ਯੂਥ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਕਿ ਤੁਸੀਂ ਜਿਹੜਾ ਮੇਰੇ ਨਾਲ ਪੁਰਾਣਾ ਪਿਆਰ ਸੀ, ਉਹਨੂੰ ਉਸੇ ਤਰੀਕੇ ਹੀ ਬਰਕਰਾਰ ਰੱਖਿਆ। ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋ। ਸਾਡੇ ਰਿਟਾਇਰਡ ਪੁਲਿਸ ਅਫਸਰ ਸਾਹਿਬਾਨ ਵੀ ਨੇ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ। ਔਰ ਸਾਡੇ ਦੋਨੇ ਡੀਐਸਪੀ ਸਾਹਿਬ, ਐਸਐਚਓ ਸਾਹਿਬਾਨ, welcome ਸਾਰੇ ਜਿਹੜੇ ਇੱਥੇ ਆਏ ਨੇ। ਤੁਸੀਂ ਲਾਅ ਐਂਡ ਆਰਡਰ ਬਾਰੇ ਮੈਨੂੰ ਦੱਸਿਆ ਕਿ ਮਿਸਟਰ ਬਰਾੜ ਨੇ ਅੱਛਾ ਜਿਹੜਾ ਕੰਟਰੋਲ ਕੀਤਾ ਹੋਇਆ, ਸੋ ਪੁਲਿਸ ਬਹੁਤ ਇੱਥੇ ਜਿਹੜੀ ਮਿਹਨਤ ਕਰ ਰਹੀ ਹੈ। ਮੈਂ ਇਹਨਾਂ ਨੂੰ ਵੀ ਸ਼ਾਬਾਸ਼ ਦੇਣਾ।
ਕਰੀਏ ਸ਼ੁਰੂ ਜੀ, ਪਲੀਜ਼।
ਹਾਂਜੀ।
ਅਸੀਂ ਸਰ ਆਪਣੇ ਹਲਕੇ ਦੀ ਤਾਂ ਕਾਫੀ ਗੱਲਾਂ ਕਰ ਚੁੱਕੇ ਔਰ ਤੁਸੀਂ ਉਹਦੇ ਸਮਾਧਾਨ ਬਾਰੇ ਕਾਫੀ ਕੁਝ ਦੱਸਿਆ ਵੀ ਹੈਗਾ, ਲੇਕਿਨ ਆਪਾਂ ਕਿਉਂਕਿ ਤੁਸੀਂ ਰੇਂਜ ਤੁਹਾਡੀ ਵੱਡੀ ਹੈ ਔਰ ਅੱਜਕੱਲ੍ਹ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈਗਾ, ਕਈ ਜਗ੍ਹਾ ਦੇ ਉੱਤੇ ਜੋ ਗ੍ਰੇਨੇਡ ਅਟੈਕਸ ਵਾਲੇ ਮਾਮਲੇ ਆ ਰਹੇ ਹੈਗੇ, ਉਸ ਦੇ ਉੱਤੇ ਪੁਲਿਸ ਦਾ ਕਿਆ ਰਵੱਈਆ ਅੱਗੇ ਸਖਤੀ ਕਰਨ ਦੀ ਹੈ? ਕਿਉਂਕਿ ਆਪਣਾ ਡੇਰਾਬੱਸੀ ਥਾਣਾ ਵੀ ਔਰ ਇਧਰ ਚੌਂਕੀ ਦੇ ਉੱਤੇ ਵੀ ਕਾਫੀ ਚੀਜ਼ਾਂ ਵਾਸਤੇ ਮਤਲਬ ਕੋਈ ਸਿਕਿਉਰਿਟੀ ਜਿਹੜੇ ਆਪਣਾ ਪ੍ਰੀਕਾਸ਼ਨਸ ਹੈ ਉਹ ਲਏ ਗਏ ਆ, ਇਹਨੂੰ ਆਪਾਂ ਕਿਵੇਂ ਦੇਖਦੇ ਹਾਂ ਔਰ ਕਿਵੇਂ ਇਸ ਨੂੰ ਆਪਾਂ ਸੁਨਿਸ਼ਚਿਤ ਕਰਦੇ ਹਾਂ ਸਿਕਿਉਰਿਟੀ?
ਦੇਖੋ ਜੀ, ਜਿਹੜੀ ਤੁਸੀਂ ਇਹ ਗੱਲ ਕੀਤੀ, ਇਹਦੇ ਬਾਰੇ ਅਸੀਂ ਪੂਰੇ ਸਾਡੀ ਫੋਰਸ ਨੂੰ ਅਸੀਂ ਪੂਰਾ ਬਰੀਫ ਕੀਤਾ ਹੋਇਆ।
ਜੀ।
ਅਸੀਂ ਅਲਰਟ ਰਹਿ ਕੇ ਜਿਹੜੀ ਡਿਊਟੀ ਕਰਦੇ ਹਾਂ। ਪਰਮਾਤਮਾ ਸੁੱਖ ਰੱਖੇ, ਇਸ ਇਲਾਕੇ 'ਚ ਕੁਛ ਨਹੀਂ ਹੋਏਗਾ ਜਿਹੜੀ ਅਲਰਟ ਹੈ। ਬਾਕੀ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਇੱਕ ਸੰਪਰਕ ਮੁਹਿੰਮ ਚਲਾਈ ਹੋਈ ਹੈ, ਸੰਪਰਕ ਟੂ। ਪਹਿਲਾ ਸਾਡਾ ਜਿਹੜਾ ਸੰਪਰਕ ਵਨ ਸੀ, ਉਹ ਸਾਡਾ ਦਸੰਬਰ ਮਹੀਨੇ ਤੱਕ ਜਿਹੜੇ ਉਹ ਖਤਮ ਹੋਏ ਸੀ, ਉਦੋਂ ਪਬਲਿਕ ਮੀਟਿੰਗਾਂ ਕੀਤੀਆਂ ਸੀ ਛੋਟੇ ਪੱਧਰ ਤੇ। ਹੁਣ ਸਾਰੇ ਹੀ ਜਿਹੜੇ ਸੀਨੀਅਰ ਅਫਸਰ ਨੇ, ਉਹ ਜਿਹੜੇ ਸੰਪਰਕ ਟੂ ਦੇ ਮੁਹਿੰਮ ਦੇ ਵਿੱਚ ਅਸੀਂ ਜਿਹੜੀਆਂ ਮੀਟਿੰਗਾਂ ਚਲਾਈਆਂ ਨੇ। ਇਹਦਾ ਮਤਲਬ ਇਹ ਆ ਕਿ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਗੱਲਬਾਤ ਸੁਣੀਏ, ਜਿਹੜੇ ਲੋਕਾਂ ਦੇ ਔਰ ਜਿਹੜੀ ਡਰੱਗ ਅਵੇਅਰਨੈਸ ਬਾਰੇ ਪਬਲਿਕ ਨੂੰ ਜਾਣੂ ਕਰੀਏ, ਟ੍ਰੈਫਿਕ ਅਵੇਅਰਨੈਸ ਬਾਰੇ ਪਬਲਿਕ ਨੂੰ ਜਾਣੂ ਕਰੀਏ ਔਰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਹੱਲ ਮੌਕੇ 'ਤੇ ਕੀਤਾ ਜਾਵੇ ਤੇ ਜਿਹੜੇ ਸੁਜੈਸ਼ਨ ਅਦਰ ਡਿਪਾਰਟਮੈਂਟਸ ਦੇ ਨੇ, ਉਹਨਾਂ ਨੂੰ ਅਸੀਂ ਨਾਲ ਲਿਖ ਕੇ ਭੇਜਾਂਗੇ, ਉਹਨਾਂ ਨਾਲ ਫੋਨ 'ਤੇ ਵੀ ਗੱਲ ਕਰਾਂਗੇ ਤਾਂ ਕਿ ਜਿਹੜਾ ਉਹਨਾਂ ਨੂੰ ਹੱਲ ਕੀਤਾ ਜਾ ਸਕੇ। ਤੇ ਉਹ ਅੱਜ ਦੀ ਸੰਪਰਕ ਮੀਟਿੰਗ ਦੇ ਵਿੱਚ ਇਸ ਇਲਾਕੇ ਦੇ ਬਹੁਤ ਹੀ ਅਲੱਗ-ਅਲੱਗ ਵਰਗਾਂ ਦੇ ਜਿਹੜੇ ਨੇ ਸਾਰੇ ਸੱਜਣ ਆਏ ਨੇ ਤੇ ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਨਾ ਔਰ ਉਹਨਾਂ ਤੋਂ ਸਹਿਯੋਗ ਦੀ ਵੀ ਮੰਗ ਕਰਦਾ।
ਇੱਕ ਸਰ ਆਪਣਾ ਜਿਹੜਾ ਵੈਰੀਫਿਕੇਸ਼ਨ ਦਾ ਕਹਿ ਰਹੇ ਸੀ ਆਪਾਂ, ਹੁਣ ਆਧਾਰ ਕਾਰਡ ਸੌ ਡੇਢ ਸੌ ਰੁਪਏ 'ਚ ਰੀਨਿਊ ਹੋ ਜਾਂਦਾ, ਐਡਰੈਸ ਚੇਂਜ ਹੋ ਜਾਂਦਾ। ਡੇਰਾਬੱਸੀ ਦਾ ਐਡਰੈਸ ਕਰਵਾਇਆ, ਉਸ ਤੋਂ ਬਾਅਦ ਡੇਰਾਬੱਸੀ ਦਾ ਕਿਰਾਇਆ ਹੀ ਮਤਲਬ ਇੱਕ ਮਕਾਨ ਚੇਂਜ ਕਰਦਾ, ਦੂਜੀ ਜਗ੍ਹਾ ਆ ਜਾਂਦਾ। ਉਹ ਜਾਂਦਾ ਐਡਰੈਸ ਤੇ ਉਹਦਾ ਡੇਰਾਬੱਸੀ ਤੇ ਰਹਿ ਜਾਂਦਾ ਸਰ, ਪਿਛਲਾ ਉਹਨਾਂ ਦਾ ਆਉਂਦਾ ਹੀ ਨਹੀਂ ਹੈ ਕਿੱਥੇ ਵੀ।
ਦੇਖੋ, ਜਿਹੜਾ ਬੰਦਾ, ਮੈਂ ਇਹੋ ਗੱਲ ਕਹੀ ਹੈ ਕਿ ਜਿੰਨੇ ਵੀ ਤੁਹਾਡੇ ਕੋਲ ਕੋਈ ਫੈਕਟਰੀ 'ਚ ਕੰਮ ਕਰਦਾ ਹੈ ਜਾਂ ਕਿਸੇ ਘਰ ਦੇ ਵਿੱਚ ਕੰਮ ਕਰਦਾ, ਉਹਦੇ ਕੋਈ ਨਾ ਕੋਈ ਨਜ਼ਦੀਕੀ ਰਿਸ਼ਤੇਦਾਰ ਤਾਂ ਹੋਏਗਾ ਨਾ। ਜਦੋਂ ਨਜ਼ਦੀਕੀ ਰਿਸ਼ਤੇਦਾਰ ਉੱਤੇ ਜਿਹੜਾ ਉਹਨੇ ਆਪਣੇ ਆਧਾਰ ਕਾਰਡ ਦੇ ਨਾਲ ਆਪਦਾ ਐਡਰੈਸ ਦਿੱਤਾ ਹੈ ਜਾਂ ਉਹਦੇ ਨਜ਼ਦੀਕੀ ਰਿਸ਼ਤੇਦਾਰ ਦਾ ਕੋਈ ਵੀ ਹੋਰ ਐਡਰੈਸ ਹੋਵੇ, ਉੱਥੋਂ ਵੈਰੀਫਾਈ ਹੋ ਜਾਏਗਾ ਕਿ ਇਹ ਬੰਦਾ ਕੌਣ ਹੈ। ਲੇਕਿਨ ਜੇ ਇੱਥੋਂ ਵਾਰ-ਵਾਰ ਆਪਣਾ ਕੋਈ ਐਡਰੈਸ ਚੇਂਜ ਕਰਦਾ ਹੈ ਤਾਂ ਉਹਦਾ ਪਤਾ ਲੱਗ ਜਾਏਗਾ ਕਿ ਬੰਦਾ ਕਿਉਂ ਕਰਦਾ। ਉਹਨੂੰ ਪੁਲਿਸ ਬਕਾਇਦਾ ਵੈਰੀਫਾਈ ਕਰ ਲੇਗੀ, ਉਹਨੂੰ ਉਹਨੂੰ ਚੈੱਕ ਕਰ ਲੇਗੀ ਕਿ ਬੰਦੇ ਦਾ ਰੀਜ਼ਨ ਕੀ ਹੈ, ਕੋਈ ਕ੍ਰਿਮੀਨਲ ਬੈਕਗਰਾਉਂਡ ਤਾਂ ਨਹੀਂ ਹੈ।
ਉਹੀ ਬੰਦਾ ਜਿਹੜਾ ਆਪਣਾ ਐਡਰੈਸ ਚੇਂਜ ਕਰੇਗਾ ਜਿਹਦੇ 'ਚ ਕੋਈ ਉਹਦੀ ਮਾੜੀ ਜਿਹਦੇ ਨੀਅਤ ਹੋਏਗੀ।
ਜਿੱਦਾਂ ਕਿਰਾਏਦਾਰ ਆ ਕੇ ਡੇਰਾਬੱਸੀ ਰਹਿਣ ਲੱਗ ਗਿਆ, ਉਹਨੇ ਡੇਰਾਬੱਸੀ ਦਾ ਐਡਰੈਸ ਚੇਂਜ ਕਰਾਇਆ, ਉਸ ਤੋਂ ਬਾਅਦ ਉਹ ਜਗ੍ਹਾ ਬਦਲਦਾ, ਨਵੀਂ ਜਗ੍ਹਾ ਚਲਾ ਗਿਆ, ਉਹ ਵੈਰੀਫਿਕੇਸ਼ਨ ਵਾਸਤੇ ਦੇਗਾ ਸਰ, ਉਹ ਪੁਰਾਣੇ ਡੇਰਾਬੱਸੀ ਦਾ ਐਡਰੈਸ ਜਾਂਦਾ ਉੱਥੇ, ਪਿਛਲਾ ਤਾਂ ਉਹਦਾ ਆਉਂਦਾ ਹੀ ਨਹੀਂ ਐਡਰੈਸ।
ਉਹਨੂੰ ਅਪਡੇਟ ਕਰਨਾ ਚਾਹੀਦਾ ਜੀ। ਉਹਦੇ 'ਚ ਜਿਹੜਾ ਮਾਲਕ ਮਕਾਨ ਹੈ, ਉਹਦੇ ਸਾਰੇ ਰਿਸ਼ਤੇਦਾਰੀਆਂ ਦੇ ਨਾਲ ਨਾਂ ਲਏ ਆਉਂਦੇ, ਭੈਣ ਭਰਾਵਾਂ ਦੇ, ਉਹਨਾਂ ਦੇ ਮੋਬਾਈਲ ਨੰਬਰ ਲਏ। ਜਿਹੜਾ ਕੋਈ ਇਸ ਤਰ੍ਹਾਂ ਦਾ ਕਰੇਗਾ ਜਿੱਥੇ ਉਹਨਾਂ ਨੂੰ ਡਾਊਟ ਪੈਦਾ ਹੁੰਦਾ, ਤੁਰੰਤ ਪੁਲਿਸ ਨੂੰ ਇਤਲਾਹ ਦੇਣ ਵੀ ਇਹ ਬੰਦਾ ਵਾਰ-ਵਾਰ ਜਾ ਕੇ ਐਡਰੈਸ ਚੇਂਜ ਕਰਦਾ, ਵਾਰ-ਵਾਰ ਇਹਦਾ ਆਧਾਰ ਕਾਰਡ ਬਣਦਾ ਜਿਹੜਾ।
ਤੁਸੀਂ ਸਰ ਬੜੀ ਅੱਛੀ ਗੱਲ ਕਹੀ, ਰਾਈਟਸ ਦੇ ਨਾਲ ਦਾ ਤਾਂ ਲੋਕਾਂ ਨੂੰ ਪਤਾ ਹੈ, ਡਿਊਟੀਜ਼ ਬਾਰੇ ਅਣਜਾਣ ਹੈ। ਜਿਹੜੇ ਡਿਊਟੀਜ਼ ਬਾਰੇ ਅਣਜਾਣ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਦੋ ਲਾਈਨ ਦੀ ਆਪਣਾ ਸੜਕ ਹੈ, ਚਾਰ ਲਾਈਨ ਬਣਾ ਲਓਗੇ, ਲੇਕਿਨ ਉਹ ਹਟ ਹਟਦੇ ਤਾਂ ਹੈ ਨਹੀਂ। ਇਹਦੇ ਬਾਰੇ ਵੀ ਤਾਂ ਕੋਈ ਸਰ ਨਾ ਕੋਈ ਨਕੇਲ ਕੱਸਣੇ ਵਾਸਤੇ ਕੁਝ ਹੋਣਾ ਚਾਹੀਦਾ, ਚਲਾਨ ਸਿਸਟਮ ਨੂੰ ਹੋਰ ਅ, ਬਿਹਤਰ ਕਰਨਾ ਚਾਹੀਦਾ, ਕਿ ਲੋਕ ਤਾਂ ਹਟੂਗੇ ਨਹੀਂ, ਲੋਕ ਤਾਂ ਡਰੂਗੇ ਤਾਂ ਉਹੀ ਉਹੀ ਲੋਕ ਫਿਰ ਚੰਡੀਗੜ੍ਹ ਜਾ ਕੇ ਠੀਕ ਹੋ ਜਾਂਦੇ ਆ, ਆਪਣੇ ਏਰੀਏ 'ਚ ਨਹੀਂ ਠੀਕ ਹੁੰਦੇ ਫਿਰ।
ਦੇਖੋ, ਸਾਡੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਡੇਲੀ ਨੌ ਸੌ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਤੱਕ ਜਿਹੜੇ ਡੇਲੀ ਟ੍ਰੈਫਿਕ ਦੇ ਚਲਾਨ ਹੁੰਦੇ ਨੇ, ਜਿਹੜੇ ਰੋਡ ਰੋਡ ਲੋਕ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦੇ ਆ। ਜਿਹੜਾ ਮੈਂ ਕਿਹਾ ਕਿ ਆਪਣੀ ਡਿਊਟੀਜ਼ ਬਾਰੇ ਹਰੇਕ ਨੂੰ ਪਤਾ ਹੋਣਾ ਚਾਹੀਦਾ, ਸੁਚੇਤ ਰਹਿਣਾ ਚਾਹੀਦਾ। ਹਰੇਕ ਬੰਦੇ ਨੂੰ ਆਪਣੇ ਘਰ 'ਚ ਪਤਾ ਵੀ ਮੇਰੀ ਡਿਊਟੀ ਕੀ ਆ, ਮੈਂ ਪਰਿਵਾਰ ਨੂੰ ਕਿਵੇਂ ਪਾਲਣਾ, ਮੈਂ ਆਪਣੇ ਬੱਚਿਆਂ ਪ੍ਰਤੀ ਮੇਰੀ ਕੀ ਡਿਊਟੀ ਹੈ, ਜੇ ਫਾਦਰ ਮੇਰੀ ਕੀ ਡਿਊਟੀ ਹੈ। ਇਸੇ ਤਰੀਕੇ ਨੂੰ ਸਮਾਜ ਲਈ, ਦੂਜਿਆਂ ਪ੍ਰਤੀ ਵੀ ਉਹ ਬੰਦੇ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਮੇਰੇ ਕਾਰਨ ਕਰਕੇ ਕਿਸੇ ਨੂੰ ਹੋਰ ਤਕਲੀਫ ਨਾ ਹੋਵੇ।
ਅਵੇਅਰਨੈਸ।
ਸਾਡੀਆਂ ਇਹ ਡਿਊਟੀਆਂ ਨੇ। ਜੇਕਰ ਅਸੀਂ ਦੂਜੇ ਦੀ ਪਾ ਵਾਲੇ ਪਾਸੇ ਖਿਆਲ ਰੱਖੀਏ ਕਿ ਬੰਦੇ ਨੂੰ ਕੋਈ ਤਕਲੀਫ ਨਾ ਹੋਵੇ, ਤਾਂ ਨੈਚੁਰਲੀ ਜਿਹੜਾ ਟ੍ਰੈਫਿਕ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਅਤੇ ਉਹ ਹੋਰ ਵੀ ਕੰਮਾਂ ਕਾਰਾਂ ਦੇ ਵਿੱਚ ਜਿਹੜੀ ਉਹਨੂੰ ਪ੍ਰੋਬਲਮ ਨਹੀਂ ਆਏਗੀ।
ਲਾਸਟਲੀ ਸਰ, ਮੈਂ ਸਰ ਜਿਹੜੇ ਸਰ ਇਹਦੀ ਗੱਲ ਕਰੀਏ, ਆਪਾਂ ਸਾਈਬਰ ਕ੍ਰਾਈਮ ਦੀ ਗੱਲ ਕਰੀਏ, ਆਨਲਾਈਨ ਤੁਸੀਂ ਕਿਹਾ ਫਰਾਡ ਕਾਫੀ ਵੱਧ ਰਿਹਾ।
ਸਰ, ਜਿਵੇਂ ਨਸ਼ੇ ਦੇ ਸਪਲਾਇਰ।
ਅੱਜ ਕੱਲ੍ਹ ਤਾਂ ਜਿਹੜੀ ਰਿੰਗਟੋਨ ਹੈ ਉਹਦੇ ਵਿੱਚ ਵੀ ਪਹਿਲਾਂ ਕਾਲ ਹੋਈ ਜਾਂਦੀ ਹੈ, ਬਾਅਦ 'ਚ ਤੁਹਾਡੀ ਗੱਲ ਹੁੰਦੀ ਹੈ। ਇਸ ਦੇ ਵਿੱਚ ਸਰ ਮੈਂ ਤਾਂ ਇਹ ਕਹਿ ਰਿਹਾ ਵੀ ਅਵੇਅਰਨੈਸ ਦੀ ਕਮੀ ਹੈ ਜਾਂ ਲੋਕ ਹਜੇ ਤੱਕ ਜਾਣਨਾ ਨਹੀਂ ਚਾਹੁੰਦੇ। ਪਰ ਤਕਰੀਬਨ ਪੰਦਰਾਂ ਸਾਲ ਹੋ ਗਏ, ਸਭ ਨੂੰ ਪਤਾ ਹੈ ਕਿ ਏਟੀਐਮ ਕਾਊਂਟਰ ਦੇ ਵਿੱਚ ਜੇ ਕੋਈ ਬੰਦਾ ਖੜਾ ਹੈ, ਉਹਦੇ ਅਗਰ ਉਹ
ਇਹਦੇ ਵਿੱਚ ਇਹ ਆ ਕਿ ਜਿਹੜੇ ਵੀ ਸਾਈਬਰ ਕ੍ਰਾਈਮ ਬੰਦੇ ਕਰਦੇ ਨੇ, ਲੋਕਾਂ ਨਾਲ ਫਰਾਡ ਕਰਦੇ ਨੇ, ਉਹ ਆਪਣੀ technique day to day change ਕਰੀ ਜਾਂਦੇ ਆ। ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਆਹ ਮੈਸੇਜ ਨਹੀਂ ਚੁੱਕਣਾ, ਆਹ ਨਹੀਂ ਚੁੱਕਣਾ, ਉਹ ਅਲੱਗ-ਅਲੱਗ ਜ਼ਰੀਏ ਕਈ ਬੰਦੇ ਜਾਅਲੀ ਪੁਲਿਸ ਅਫਸਰ ਬਣ ਕੇ ਕਰੀ ਜਾਂਦੇ ਨੇ, ਕੋਈ ਸੀ ਬੀ ਆਈ ਦਾ ਅਫਸਰ ਬਣ ਕੇ ਦੱਸਦਾ, ਕੋਈ ਇਹ ਕਹਿੰਦਾ ਜੀ ਮੈਂ ਜੱਜ ਬੋਲ ਰਿਹਾ। ਉਹ ਲੋਕਾਂ ਦੇ ਵਿੱਚ ਉਸ ਚੀਜ਼ ਦਾ ਜਿਹੜਾ ਪ੍ਰਭਾਵ ਪੈ ਜਾਂਦਾ ਹੈ ਕਿ ਪਤਾ ਨਹੀਂ ਕੀ ਗੱਲ ਹੋ ਗਈ, ਮੇਰੇ ਨੂੰ ਸੀ ਬੀ ਆਈ ਕਿਉਂ ਪੁੱਛ ਰਹੀ ਹੈ, ਪੁਲਿਸ ਕਿਉਂ ਪੁੱਛ ਰਹੀ ਹੈ। ਉਹ ਆਪਣੀ ਡੇ ਟੂ ਡੇ ਜਿਹੜੀ ਟੈਕਨੀਕ ਉਹ ਨਾਲ ਚੇਂਜ ਕਰੀ ਜਾਂਦੇ ਆ।
ਇਸੇ ਸਰ ਮੈਂ ਇੰਨੀ ਗੱਲ ਹੀ ਕਹਿਣੀ ਹੈ ਕਿ ਇਹ ਤਕਨੀਕ ਜਿਹੜੀ ਹੈਗੀ ਹੈ ਪੰਦਰਾਂ ਸਾਲ ਪੁਰਾਣੀ ਹੈ। ਅਗਰ ਪੁਲਿਸ ਮਹਿਕਮੇ ਵੱਲੋਂ ਕੋਈ ਆਪਣਾ ਕੋਈ ਬੰਦਾ ਭੇਜ ਕੇ, posing himself as a police cop ਜੋ ਵੀ ਹੈ, ਜਾ ਕੇ ਅਗਰ ਕੋਈ ਏਟੀਐਮ ਦੇ ਬਾਹਰ ਵੀ ਖੜਾ ਹੋ ਕੇ ਦੇਖ ਲੇ ਤਾਂ ਕਿਸੇ ਨਾ ਕਿਸੇ ਕੋਲ ਜ਼ਰੂਰ ਪੜੇ। ਲਾਲੜੂ ਪੁਲਿਸ ਨੇ ਸਰ ਦੋ ਚਾਰ ਬੰਦੇ ਐਸੇ ਬੰਦੇ ਪਕੜੇ ਹੈ, ਲੇਕਿਨ ਇਹ ਕਿਤੇ ਨਾ ਕਿਤੇ ਏਟੀਐਮ ਕਾਊਂਟਰ ਵਿੱਚ ਮਿਲ ਹੀ ਜਾਂਦੇ। ਅਗਰ ਕੋਈ ਵੈਸੇ ਹੀ ਚੱਲ ਜਾਏ, ਉਹਨਾਂ ਦੀ ਤਲਾਸ਼ੀ ਲੈ ਲੇ ਤਾਂ ਘੱਟੋ ਘੱਟ ਉਹਨਾਂ ਕੋਲ ਵੀਹ ਵੀਹ ਤੱਕ ਆਪਣਾ ਕਾਰਡ ਮਿਲੂਗੇ। ਇਸ ਕਰਕੇ ਇੰਨੀ ਗੱਲ।
ਦੇਖੋ ਜੀ, ਅਸੀਂ ਆਪਣੇ ਸਾਡਾ ਜਿਹੜਾ ਅਲੱਗ-ਅਲੱਗ ਵਿੰਗ ਨੇ, ਅਸੀਂ ਸਾਡਾ ਸਾਈਬਰ ਕ੍ਰਾਈਮ ਦਾ ਡੀਐਸਪੀ ਬੈਠਦੇ ਨੇ ਮੋਹਾਲੀ, ਅਸੀਂ ਬਕਾਇਦਾ ਅਵੇਅਰਨੈਸ ਕੈਂਪ ਚਲਾਉਣੇ ਆ। ਅਸੀਂ ਸੁਸਾਇਟੀ ਦੇ ਵਿੱਚ ਸ਼ੁਰੂ ਕੀਤਾ ਹੋਇਆ ਮੋਹਾਲੀ ਦੇ ਜ਼ਿਲ੍ਹੇ ਦੇ ਵਿੱਚ ਵੀ ਹਰੇਕ ਮੁਹੱਲੇ ਜਾ ਕੇ, ਕਸਬਿਆਂ ਦੇ ਵਿੱਚ ਜਾ ਕੇ, ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਦੱਸਿਆ ਜਾਵੇ। ਉਹ ਸਾਡੀਆਂ ਟੀਮਾਂ ਦੱਸਦੀਆਂ ਵੀ ਨੇ, ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਵੀ ਸਾਡੇ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਪਤਾ, ਉਹ ਵੀ ਗਾਈਡ ਕਰਦੇ ਆ। ਤੇ ਤੁਹਾਨੂੰ ਜਿੱਥੇ ਲੋੜ ਪੈਂਦੀ ਹੈ, ਸਾਡੇ ਅਫਸਰਾਂ ਨੂੰ ਨਾਲ ਲਓ, ਸਾਈਬਰ ਕ੍ਰਾਈਮ ਬਾਰੇ ਬਕਾਇਦਾ ਜਾਣਕਾਰੀ ਦੇਣਗੇ।
ਮੇਰਾ ਤਾਂ ਸਿਰਫ ਇੰਨਾ ਹੀ ਕਹਿਣਾ ਸਰ।